ਵਾਲੀਏ ਦੋ ਲੜੀਆਂ, ਦਰ ਤੇ ਸੰਗਤਾਂ ਆਈਆਂ ਬਾਗਾਂ।
ਅੱਜ ਅਸੀਂ ਚੱਲੇ ਹਾਂ ਮਾਤਾ ਚਿੰਤਪੁਰਨੀ ਦੇ ਤੇ ਟ੍ਰੇਨ ਦੇ ਵਿੱਚ। ਤੇ ਆਹ ਦੇਖੋ ਜੀ, ਸਾਡੀ ਸਾਰੀ ਸੰਗਤ ਵੀ ਸਾਡੇ ਨਾਲ ਚੱਲੀ ਆ ਤੇ ਸਾਰੇ ਹੀ ਇਕੱਠੇ ਹੋ ਕੇ ਆਪਾਂ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਾਂਗੇ ਕਿ ਅੱਜ ਪਹਿਲਾ ਸਾਵਣ ਦਾ ਮੇਲਾ ਹੈਗਾ ਏ ਤੇ ਅੱਜ ਬਹੁਤ ਜ਼ਿਆਦੀਆਂ ਸੰਗਤਾਂ ਮਾਤਾ ਜੀ ਦਾ ਝੰਡਾ ਲੈ ਕੇ ਜਾਣਗੀਆਂ ਤੇ ਬਹੁਤ ਸੰਗਤਾਂ ਫਿਰੋਜ਼ਪੁਰ ਤੋਂ ਚੱਲੀਆਂ ਵਾ। ਕੋਈ ਚੱਲਾ ਸਾਈਕਲ 'ਤੇ, ਕੋਈ ਚੱਲਾ ਮੋਟਰਸਾਈਕਲ 'ਤੇ, ਕੋਈ ਟ੍ਰੇਨ 'ਤੇ, ਕੋਈ ਬੱਸ 'ਤੇ, ਕੋਈ ਆਪਣੀ ਗੱਡੀ ਕਰਾ ਕੇ। ਅਸੀਂ ਟ੍ਰੇਨ 'ਤੇ ਚੱਲੇ ਹਾਂ। ਤੁਹਾਨੂੰ ਸਾਰੀ ਉੱਥੇ ਦੀ ਜਾ ਕੇ ਅਪਡੇਟ ਦੇਵਾਂਗੇ। ਤੁਸੀਂ ਇਸ ਚੈਨਲ 'ਚ ਬਣੇ ਰਹਿਣਾ ਤੇ ਇਸ ਚੈਨਲ ਨੂੰ ਲਾਈਕ, ਸ਼ੇਅਰ ਔਰ ਕਮੈਂਟ ਔਰ ਸਬਸਕ੍ਰਾਈਬ ਵੀ ਕਰਨਾ। ਜੈ ਮਾਤਾ ਚਿੰਤਪੁਰਨੀ। ਅਸੀਂ ਤੁਹਾਨੂੰ ਸਾਰੀ ਅੱਗੇ ਦੀ ਅਪਡੇਟ ਦੇਵਾਂਗੇ। ਤੇ ਹੁਣ ਅਸੀਂ ਤੁਹਾਨੂੰ ਟ੍ਰੇਨ ਬਾਰੇ ਦੱਸਦੇ ਹਾਂ। ਅਸੀਂ ਚੱਲੇ ਹਾਂ ਸੁਬਾਹ ਸਵਾ ਛੇ ਦੀ ਟ੍ਰੇਨ, ਕਿ ਇਹ ਟ੍ਰੇਨ 'ਚ ਸਿੱਧੀ ਹੀ ਹੁਸ਼ਿਆਰਪੁਰ ਨੂੰ ਜਾਂਦੀ ਆ। ਟ੍ਰੇਨ ਕੋਈ ਨਹੀਂ ਬਦਲਣੀ ਪੈਂਦੀ, ਇੱਥੋਂ ਬੈਠੋ ਸਿੱਧਾ। ਇਸ ਟ੍ਰੇਨ ਦੇ ਵਿੱਚ ਸੀਟਾਂ ਵੀ ਵਧੀਆ ਮਿਲ ਜਾਂਦੀਆਂ ਵਾ ਅਤੇ ਟ੍ਰੇਨ ਵੀ ਖਾਲੀ ਹੁੰਦੀ ਹੈ ਸਾਰੀ। ਅਤੇ ਤੁਸੀਂ ਇਸ ਟ੍ਰੇਨ ਦੇ ਵਿੱਚ ਜਾਓਗੇ ਅਤੇ ਵਧੀਆ ਸਫ਼ਰ ਕਰੋਗੇ। ਅਤੇ ਅੱਗੋਂ ਹੁਸ਼ਿਆਰਪੁਰ ਤੋਂ, ਹੁਣ ਹੁਸ਼ਿਆਰਪੁਰ 'ਚ ਆਪਾਂ ਪਹੁੰਚ ਚੁੱਕੇ ਹਾਂ। ਹੁਸ਼ਿਆਰਪੁਰ ਤੋਂ ਅੱਗੇ ਪਚਵੰਜਾ ਕਿਲੋਮੀਟਰ ਮਾਤਾ ਚਿੰਤਪੁਰਨੀ ਦਾ ਭਵਨ ਹੈਗਾ ਵਾ। ਅਤੇ ਕੋਈ ਤਾਂ ਸਫ਼ਰ ਕਰ ਲੈਂਦਾ, ਕੋਈ ਨਹੀਂ ਵੀ ਸਫ਼ਰ ਕਰ ਸਕਦਾ, ਕਿਉਂਕਿ ਕਈਆਂ ਨੂੰ ਉਲਟੀਆਂ ਆਉਂਦੀਆਂ ਵਾ, ਮਨ ਖਰਾਬ ਹੁੰਦਾ ਵਾ, ਕਿਉਂਕਿ ਸਾਡੀ ਸੰਗਤ ਨੂੰ ਵੀ ਉਲਟੀਆਂ ਆਉਂਦੀਆਂ। ਅਸੀਂ ਆਟੋ 'ਚ ਜਾਵਾਂਗੇ ਅਤੇ ਸਫ਼ਰ ਸ਼ੁਰੂ ਕਰਾਂਗੇ। ਅਤੇ ਮਾਤਾ ਦੇ ਭਗਤੋ, ਅਸੀਂ ਹੁਣ ਥੋੜ੍ਹੇ ਚਿਰ ਨੂੰ ਹੁਸ਼ਿਆਰਪੁਰ ਤੋਂ ਆਟੋ 'ਚ ਜਾਵਾਂਗੇ ਅਤੇ ਆਡੀਅੰਸ ਸਾਰੀ ਅਪਡੇਟ ਤੇ ਲਾਈਕ, ਸ਼ੇਅਰ, ਕਮੈਂਟ। ਤੇ ਹੁਣ ਅਸੀਂ ਸਟੇਸ਼ਨ 'ਤੇ ਪਹੁੰਚ ਚੁੱਕੇ ਹਾਂ ਹੁਸ਼ਿਆਰਪੁਰ ਦੇ ਤੇ ਬਹੁਤ ਹੀ ਜ਼ਿਆਦਾ ਰਸ਼ ਇੱਥੇ।
ਸੰਗਤਾਂ ਚੱਲਦੀਆਂ ਪਈਆਂ ਵਾ, ਯਾਤਰਾ ਸ਼ੁਰੂ ਕਰਦੀਆਂ ਪਈਆਂ ਵਾ। ਅਸੀਂ ਥੋੜ੍ਹਾ ਜਿਹਾ ਇੱਥੇ ਰੁਕਾਂਗੇ, ਨਾਲ ਆਪਣਾ ਆਟੋ ਉਡੀਕਾਂਗੇ। ਕਿ ਹੁਣ ਅਸੀਂ ਸ਼ੁਰੂ ਯਾਤਰਾ ਕਰਤੀ ਆ। ਦੇਖੋ ਕਿੰਨੇ ਸੋਹਣੇ ਮਾਤਾ ਜੀ ਦੇ ਝੰਡੇ ਲੱਗੇ ਹੋਏ ਆ ਅਤੇ ਕਿੰਨਾ ਵਧੀਆ ਵਿਊਸ ਹੈਗਾ ਵਾ ਅਤੇ ਬਹੁਤ ਹੀ ਵਧੀਆ ਲੱਗਦਾ ਪਿਆ ਵਾ। ਅਤੇ ਅੱਗੇ ਜਾ ਕੇ ਤੁਹਾਨੂੰ ਅਸੀਂ ਲੰਗਰਾਂ ਬਾਰੇ ਦੱਸਾਂਗੇ, ਕਿੱਥੇ ਕਿੱਥੇ ਲੰਗਰ ਸ਼ੁਰੂ ਹੋ ਚੁੱਕੇ ਆ ਕਿ ਕਿੱਥੇ ਸ਼ੁਰੂ ਹੋਣੇ ਆ। ਕੱਲ੍ਹ ਸਾਡੀ ਇੱਥੇ ਸੰਗਤ ਫਿਰੋਜ਼ਪੁਰ ਤੋਂ ਗਈ ਆ, ਉਹ ਦੱਸਦੇ ਸੀ ਹਾਲੇ ਕਿ ਲੰਗਰ ਨਹੀਂ ਲੱਗੇ ਆ, ਟਾਵਾਂ ਟਾਵਾਂ ਲੰਗਰ ਲੱਗਾ ਏ। ਹੁਣ ਅਸੀਂ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਨਾਲ ਦੱਸਾਂਗੇ ਕਿ ਲੰਗਰ ਕਿੰਨੇ ਕੁ ਲੰਗਰ ਹੈਗੇ ਆ ਤੇ ਕਿੰਨੇ ਲੰਗਰ ਹਾਲੇ ਚਾਲੂ ਹੋਣ ਵਾਲੇ ਆ। ਅਤੇ ਇਸ ਵੀਡੀਓ 'ਚ ਬਣੇ ਰਹਿਣਾ। ਸਾਰੇ ਮਾਤਾ ਦਾ ਗੁਣਗਾਨ ਕਰੋ, ਮਾਤਾ ਚਿੰਤਪੁਰਨੀ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ। ਅਤੇ ਜੈਕਾਰਾ ਮਾਤਾ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ ਜੀ, ਹੁਣ ਅੱਗੇ ਨੂੰ ਤੁਰਨ ਲੱਗੇ ਆ ਆਪਾਂ, ਆਟੋ ਸਾਡਾ। ਹੁਣ ਇਸ ਤਰ੍ਹਾਂ ਤੁਹਾਨੂੰ ਆਪਾਂ ਅਪਡੇਟ ਦਿੰਦੇ ਰਵਾਂਗੇ ਤੇ ਇਸ ਚੈਨਲ 'ਚ ਬਣੇ ਰਹਿਣਾ। ਤੇ ਜੋ ਵੀ ਮਾਤਾ ਚਿੰਤਪੁਰਨੀ ਦੀ ਅਪਡੇਟ ਆ, ਕੀ ਕੀ ਹੁੰਦਾ ਪਿਆ ਵਾ, ਤੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਮਾਤਾ ਚਿੰਤਪੁਰਨੀ ਦੇ। ਜਿਹੜੇ ਨਹੀਂ ਜਾ ਸਕਦੇ, ਇਸ ਚੈਨਲ ਮਾਧਿਅਮ ਨਾਲ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਿਓ ਭਗਤੋ। ਤੇ ਦੇਖੋ ਜੀ, ਕਈ ਜਗ੍ਹਾ ਤੇ ਟੈਂਟ ਲੱਗੇ ਹੋਏ ਆ, ਲੰਗਰ ਕੱਲ੍ਹ ਚਾਲੂ ਹੋਏਗਾ। ਬੜੇ ਸੋਹਣੇ ਟੈਂਟ ਤੇ ਸੁਵਿਧਾ ਕੀਤੀ ਹੋਈ ਹੈ ਲੰਗਰ ਲੰਗਰ ਪਾਣੀ ਦੀ। ਕਈ ਜਗ੍ਹਾ ਕੱਲ੍ਹ ਸ਼ੁਰੂ ਹੋਏਗਾ ਤੇ ਕਈ ਜਗ੍ਹਾ ਅੱਜ ਸ਼ੁਰੂ ਹੋ ਚੁੱਕਾ ਏ। ਦੇਖੋ ਜੀ, ਇੱਥੇ ਬ੍ਰੈਡ, ਚਾਹ ਬ੍ਰੈਡ ਲੱਗੀ ਹੋਈ ਆ ਤੇ ਅਸੀਂ ਵੀ ਟੇਸਟ ਕਰਕੇ ਦੇਖਦੇ ਹਾਂ। ਬ੍ਰੈਡ ਪਕੌੜਾ ਤੇ ਚਾਹ। ਸਾਰੇ ਭਗਤ ਰੁਕ ਕੇ ਚਾਹ ਛਕਦੇ ਪਏ ਆ। ਅਸੀਂ ਬ੍ਰੈਡ ਬਰੁੱਡ ਖਾ ਕੇ ਅੱਗੇ ਤੁਰਨ ਲੱਗੇ ਹਾਂ। ਦੇਖੋ ਮਾਤਾ ਜੀ ਦੇ ਝੰਡੇ ਕਿੰਨੇ ਸੋਹਣੇ ਲੱਗਦਾ ਸਜਾਵਟ। ਪਹਾੜੀਆਂ ਪਹਾੜੀਆਂ ਦੀ ਵਾਦੀਆਂ, ਵਿਊਜ਼ ਕਿੱਡਾ ਸੋਹਣਾ ਵਾ ਅਤੇ ਬਹੁਤ ਹੀ ਆਨੰਦ ਆਉਂਦਾ ਵਾ। ਬੱਸ 'ਚ ਤਾਂ ਕੁਛ ਪਤਾ ਨਹੀਂ ਲੱਗਦਾ, ਜੇ ਆਪਣਾ ਵਹੀਕਲ ਲੈ ਕੇ ਜਾਓ ਜਾਂ ਮੋਟਰਸਾਈਕਲ 'ਤੇ ਜਾਂ ਆਪਣੀ ਕੋਈ ਚੀਜ਼, ਉੱਥੋਂ ਸਾਰਾ ਦ੍ਰਿਸ਼ ਦਿਖਦਾ ਵਾ ਅਤੇ ਬੱਸ 'ਚ ਤਾਂ ਕੋਈ ਪਤਾ ਨਹੀਂ ਲੱਗਦਾ। ਦੇਖੋ ਜੀ, ਲੰਗਰ ਸ਼ੁਰੂ ਹੋਏ, ਅੱਜ ਸ਼ੁਰੂ ਹੋ ਗਏ ਆ ਅਤੇ ਕਈ ਕਈ ਜਗ੍ਹਾ 'ਤੇ ਲੰਗਰ ਕੱਲ੍ਹ ਲੱਗਣਗੇ। ਜ਼ਿਆਦਾਤਰ ਲੰਗਰ ਅੱਜ ਸ਼ੁਰੂ ਹੋ ਚੁੱਕੇ ਆ। ਅੱਗੇ ਵੀ ਤੁਹਾਨੂੰ ਜਾ ਕੇ ਦਿਖਾਵਾਂਗੇ ਆਪਾਂ ਅਤੇ ਲੰਗਰ ਕਿੱਥੇ ਕਿੱਥੇ ਸ਼ੁਰੂ ਹੋਏ ਆ। ਅਤੇ ਬਹੁਤ ਹੀ ਵਧੀਆ ਮੌਸਮ ਆ, ਪਰ ਅੱਜ ਧੁੱਪ ਲੱਗੀ ਹੋਈ ਆ। ਦੋ ਦਿਨ ਪਹਿਲੋਂ ਇੱਥੇ ਬਾਰਿਸ਼ ਬਹੁਤ ਪਈ ਸੀ ਅਤੇ ਜਦੋਂ ਆਪਾਂ ਯਾਤਰਾ ਸ਼ੁਰੂ ਕੀਤੀ ਸੁਬਾਹ ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਬਹੁਤ ਜ਼ਿਆਦਾ ਅੱਜ ਬਾਰਿਸ਼ ਪਈ ਆ ਅਤੇ ਬਹੁਤ ਤੇਜ਼ ਬਾਰਿਸ਼ ਪਈ ਆ ਅਤੇ ਅਸੀਂ ਬਾਰਿਸ਼ 'ਚ ਹੀ ਯਾਤਰਾ ਸ਼ੁਰੂ ਕੀਤੀ ਸੀ ਅਤੇ ਸਾਰੀ ਸੰਗਤ ਆਪਾਂ ਭਿੱਜ ਚੁੱਕੇ ਸੀ। ਹੁਣ ਟ੍ਰੇਨ 'ਚ ਬੈਠ ਕੇ ਅਸੀਂ ਡਰੈਸ ਚੇਂਜ ਕੀਤੇ ਅਤੇ ਫਿਰ ਸੰਗਤ ਸਾਡੀ ਆਰਾਮ ਨੂੰ ਟ੍ਰੇਨ 'ਚ ਕੀਤਾ ਅਤੇ ਸਫ਼ਰ ਕੀਤਾ ਅਤੇ ਹੁਣ ਅਸੀਂ ਹੁਸ਼ਿਆਰਪੁਰ ਤੋਂ ਚਿੰਤਪੁਰਨੀ ਦੇ ਦਰਬਾਰ ਵੱਲ ਨੂੰ ਤੁਰ ਚੁੱਕੇ ਹਾਂ। ਦੇਖੋ ਜੀ, ਲੰਗਰ ਲੱਗੇ ਹੋਏ ਆ, ਬਹੁਤ ਹੀ ਵਧੀਆ ਸੁਵਿਧਾ ਕੀਤੀ ਹੋਈ ਆ। ਜਗ੍ਹਾ ਜਗ੍ਹਾ 'ਤੇ ਮੈਡੀਕਲ ਸੁਵਿਧਾ ਵੀ ਦਿੱਤੀ ਹੋਈ ਆ, ਜਿਹੜੀ ਕਿ ਲੰਗਰ 'ਚ ਲੱਗੀ ਹੋਈ ਆ। ਫ੍ਰੀ ਦਵਾਈ, ਫ੍ਰੀ ਚੈੱਕਅਪ ਕਰਦੇ ਆ ਅਤੇ ਹਰ ਕੋਈ ਚੀਜ਼ ਦਾ ਲੰਗਰ ਇੱਥੇ ਮਿਲਦਾ ਪਿਆ ਵਾ। ਜਿਹੜੀ ਵੀ ਸੰਗਤ ਆਉਂਦੀ ਆ, ਦੇਖੋ ਜਗ੍ਹਾ ਜਗ੍ਹਾ 'ਤੇ ਲੰਗਰ ਲੱਗ ਚੁੱਕੇ ਆ। ਅਤੇ ਦੇਖੋ ਜੀ, ਕਿੱਡੀ ਸੋਹਣੀ ਵਾਦੀਆਂ ਇੱਥੇ, ਕਿੰਨੇ ਸੋਹਣੇ। ਦੇਖੋ ਜੀ, ਲੰਗਰ ਦੇ ਟੈਂਟ ਲੱਗ ਚੁੱਕੇ ਆ। ਕਈ ਜਗ੍ਹਾ 'ਤੇ ਲੰਗਰ ਸ਼ੁਰੂ ਹੋਣ ਵਾਲੇ ਆ ਕੱਲ੍ਹ, ਕਈ ਜਗ੍ਹਾ 'ਤੇ ਲੰਗਰ ਲੱਗ ਚੁੱਕੇ ਆ ਅਤੇ ਸੰਗਤਾਂ ਜਾਂਦੀਆਂ ਪਈਆਂ ਵਾ। ਅਤੇ ਇੱਥੇ ਤੇ ਰੋਡ 'ਤੇ ਹਾਲੇ ਕਿ ਘੱਟ ਆ ਰਸ਼, ਪਰ ਦੇਖੋ ਜੀ, ਇਸ ਜਗ੍ਹਾ 'ਤੇ ਵੀ ਲੰਗਰ ਕੱਲ੍ਹ ਲੱਗੇਗਾ। ਅਤੇ ਇਹ ਦੇਖੋ, ਇੱਥੇ ਲੰਗਰ ਲੱਗ ਚੁੱਕਾ ਏ। ਕਈ ਟੈਂਟ ਲੱਗੇ ਹੋਏ ਆ, ਕਈ ਹਾਲੇ ਲਾਉਂਦੇ ਪਏ ਆ, ਕਈ ਇੱਕ ਦਿਨ ਸ਼ੁਰੂ ਹੋਏਗਾ ਲੰਗਰ, ਕਈ ਦੋ ਦਿਨ ਸ਼ੁਰੂ ਹੋਏਗਾ, ਪਰ ਬਹੁਤ ਜ਼ਿਆਦਾਤਰ ਅੱਜ ਲੰਗਰ ਸ਼ੁਰੂ ਹੋ ਚੁੱਕਾ ਏ। ਅਤੇ ਇਹ ਦੇਖੋ ਜੀ, ਅਸੀਂ ਆਟੋ ਦੇ ਸਫ਼ਰ ਕਰਦੇ ਪਏ ਹਾਂ ਕਿਉਂਕਿ ਸਾਡੀ ਸੰਗਤ ਨੂੰ ਉਲਟੀਆਂ ਆਉਂਦੀਆਂ ਵਾ। ਬੱਸ 'ਚ ਅਸੀਂ ਇਸ ਕਰਕੇ ਨਹੀਂ ਗਏ ਕਿ ਸੰਗਤ ਖਰਾਬ ਹੋਏਗੀ ਅਤੇ ਦੇਖੋ, ਹੁਣ ਅਸੀਂ ਬੈਰੀਕੇਡ 'ਤੇ, ਹਿਮਾਚਲ ਦੀ ਬੈਰੀਕੇਡ 'ਤੇ ਪਹੁੰਚਣ ਵਾਲੇ ਹਾਂ ਅਤੇ ਪੰਜਾਬ ਦੀ ਹੱਦ ਖਤਮ ਹੋਣ ਵਾਲੀ ਆ, ਫਿਰ ਅਸੀਂ ਹਿਮਾਚਲ ਦੇ ਵਿੱਚ ਐਂਟਰ ਕਰਨ ਲੱਗੇ ਹਾਂ। ਅਤੇ ਦੇਖੋ, ਬਹੁਤ ਹੀ ਨਜ਼ਾਰਾ ਇੱਥੇ ਆਉਂਦਾ ਵਾ ਅਤੇ ਮਾਤਾ ਦੀਆਂ ਕਿਰਪਾ ਇਹ ਸਾਰਿਆਂ ਨੂੰ ਹੋਵੇ ਅਤੇ ਜਿਹੜਾ ਵੀ ਇਸ ਵੀਡੀਓ ਨੂੰ ਦੇਖੇ, ਮਾਤਾ ਰਾਣੀ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ। ਜੈ ਮਾਤਾ ਚਿੰਤਪੁਰਨੀ, ਜੈ ਮਾਤਾ ਸੰਕਟ ਹਰਨੀ। ਚਲੋ ਜੀ, ਅੱਗੇ ਦੀ ਦੇਖੋ ਕਿੰਨੀਆਂ ਸੋਹਣੀਆਂ ਖਾਈਆਂ ਦਾ ਦ੍ਰਿਸ਼ ਲੱਗਦਾ ਪਿਆ ਵਾ। ਅਤੇ ਦੇਖੋ, ਬਹੁਤ ਹੀ ਜੇ ਆਪਣੇ ਸਾਧਨ 'ਚ ਜਾਈਏ ਜਾਂ ਮਤਲਬ ਮੋਟਰਸਾਈਕਲ 'ਤੇ ਜਾਈਏ ਤਾਂ ਬਹੁਤ ਵਧੀਆ ਲੱਗਦਾ, ਪਰ ਇੱਕ ਗੱਲ ਹੈਗੀ ਆ, ਹੁਣ ਚਲਾਨ ਬਹੁਤ ਹੀ ਜ਼ਿਆਦਾ ਵੱਧ ਚੁੱਕੇ ਆ। ਇੱਥੇ ਜਗ੍ਹਾ ਜਗ੍ਹਾ 'ਤੇ ਨਾਕੇ ਲਾਏ ਆ। ਜੇ ਦੋ ਸਵਾਰੀਆਂ ਮੋਟਰਸਾਈਕਲ 'ਤੇ ਬੈਠੀਆਂ, ਦੋਨਾਂ ਨੂੰ ਹੈਲਮਟ ਚਾਹੀਦਾ ਵਾ ਅਤੇ ਇੱਥੇ ਹੁਣ ਔਨਲਾਈਨ ਚਲਾਨ ਹੁੰਦੇ ਪਏ ਆ ਅਤੇ ਕਈ ਜਗ੍ਹਾ 'ਤੇ ਟਰੈਫਿਕ ਵਾਲੇ ਖਲੋਤੇ ਆ, ਚਲਾਨ ਤੋਂ ਬਗੈਰ ਕਿਸੇ ਨੂੰ ਜਾਣ ਨਹੀਂ ਦਿੰਦੇ ਅੱਗੇ ਜਲਦੀ ਕਿਤੇ, ਕਿਉਂਕਿ ਜਿੰਨੇ ਵੀ ਇਸ ਯਾਤਰਾ 'ਤੇ ਆਉਣਾ ਵਾ, ਆਪਣੇ ਕਾਗਜ਼ ਪੱਤਰ ਪੂਰੇ ਕਰਕੇ ਆਉਣ, ਇੰਸ਼ੋਰੈਂਸ, ਪ੍ਰਦੂਸ਼ਣ ਇਹ ਸਾਰਾ ਕੁਛ ਲੈ ਕੇ ਤੁਰਨ, ਹੈਲਮਟ ਅਤੇ ਆਪਣੀ ਪੂਰੀ ਤਿਆਰੀ ਕਰਕੇ ਤੁਰਨ, ਕਿਉਂਕਿ ਫਿਰ ਬਾਅਦ ਵਿੱਚ ਦਿੱਕਤ ਹੋਏਗੀ। ਅਸੀਂ ਇਸੇ ਕਰਕੇ ਤੁਹਾਨੂੰ ਅਪਡੇਟ ਦਿੰਦੇ ਪਏ ਹਾਂ। ਆਹ ਥੋੜ੍ਹਾ ਜਿਹਾ ਸਹੀ ਤੁਰ ਕੇ ਜਾਂਦੇ ਪਏ ਹਾਂ ਯਾਤਰਾ, ਕਿਉਂਕਿ ਚੜ੍ਹਾਈ ਆਟੋ ਅੱਗੇ ਜਾ ਕੇ ਖਲੋ ਗਿਆ, ਅਸੀਂ ਥੋੜ੍ਹਾ ਤੁਰ ਕੇ ਜਾਂਦੇ ਪਏ ਹਾਂ, ਕਿਉਂਕਿ ਸਵੇਰ ਦੇ ਤੁਰੇ ਹੋਏ ਹਾਂ, ਥਕਾਵਟ ਹੋ ਚੁੱਕੀ ਸਾਨੂੰ। ਅਤੇ ਦੇਖੋ, ਕਿੰਨਾ ਵਧੀਆ ਪੈਦਲ ਯਾਤਰਾ ਵੀ ਹੈਗੀ ਆ, ਪਰ ਅੱਜ ਧੁੱਪ ਨਿਕਲੀ ਹੋਈ ਆ। ਜਿਹਨੇ ਵੀ ਯਾਤਰਾ ਸ਼ੁਰੂ ਕਰਨੀ, ਜ਼ਿਆਦਾਤਰ ਤਾਂ ਸੁਬਾਹ ਤੜਕੇ ਕਰੇ ਅਤੇ ਯਾਤਰਾ ਜਲਦੀ ਹੋ ਜਾਂਦੀ ਆ, ਟਾਈਮ ਥੋੜ੍ਹਾ ਘੱਟ ਲੱਗਦਾ, ਕਿਤੇ ਰੁਕਣਾ ਨਹੀਂ ਪੈਂਦਾ। ਜਾਂ ਯਾਤਰਾ ਰਾਤ ਨੂੰ ਸ਼ੁਰੂ ਕਰੇ, ਰਾਤ ਸਾਰੀ ਟਹਿਲ ਪਹਿਲ ਚਹਿਲ ਪਹਿਲ ਹੁੰਦੀ ਇੱਥੇ ਰੋਡ ਦੇ ਉੱਤੇ, ਸੰਗਤਾਂ ਤੁਰ ਕੇ ਆਉਂਦੀਆਂ ਵਾ ਅਤੇ ਕਈ ਸੰਗਤਾਂ ਮੋਟਰਸਾਈਕਲ 'ਤੇ, ਕਈ ਕਾਰਾਂ 'ਤੇ, ਜਿਸ ਤਰ੍ਹਾਂ ਜਿਸ ਤਰ੍ਹਾਂ ਕਿਸੇ ਨੂੰ ਵਧੀਆ ਲੱਗਦਾ ਵਾ, ਉਸੇ ਤਰ੍ਹਾਂ ਹੀ ਸੰਗਤਾਂ ਆਉਂਦੀਆਂ ਪਈਆਂ ਏ। ਅਤੇ ਬਹੁਤ ਹੀ ਗਰਮੀ ਹੋ ਚੁੱਕੀ ਆ। ਸਾਹਮਣੇ ਹੀ ਸਾਡਾ ਦੇਖੋ ਜੀ ਆਟੋ ਖਲੋਤਾ ਹੋਇਆ ਏ। ਹੁਣ ਅਸੀਂ ਆਟੋ 'ਚ ਬਹਿ ਕੇ ਫਿਰ ਅੱਗੇ ਨੂੰ ਚੱਲ ਚਾਲੇ ਪਾਵਾਂਗੇ। ਇਹ ਦੇਖੋ ਸਾਡੀ ਸਾਰੀ ਸੰਗਤ, ਆ ਸੰਗਤ ਦੇਖੋ ਸਾਡੀ। ਆਉਸ਼ ਦੀਆ ਤਾਨੀਆਂ। ਹੁਣ ਅਸੀਂ ਬੈਰੀਕੇਡ 'ਤੇ ਪਹੁੰਚ ਚੁੱਕੇ ਹਾਂ ਹਿਮਾਚਲ ਦੇ। ਇੱਥੇ ਬੈਰੀਕੇਡ ਦੇ ਨਾਲ ਹੀ ਕੈਮਰੇ ਲੱਗੇ ਹੋਏ ਆ। ਜਿਹੜਾ ਵੀ ਮੋਟਰਸਾਈਕਲ 'ਤੇ ਲੰਘਦਾ ਵਾ ਹੈਲਮਟ ਤੋਂ ਬਗੈਰ, ਤੇ ਔਨਲਾਈਨ ਚਲਾਨ ਕੱਟਿਆ ਜਾਂਦਾ ਵਾ। ਤੇ ਦੇਖੋ ਜੀ, ਲੋਕੀ ਝੰਡੇ ਮਾਤਾ ਜੀ ਦੇ ਲੈ ਕੇ ਆਉਂਦੇ ਪਏ ਆ, ਕਿੱਡੇ ਸੋਹਣੇ ਸੋਹਣੇ ਝੰਡੇ। ਬਹੁਤ ਹੀ ਦੇਖਣ 'ਚ ਵਧੀਆ ਲੱਗਦਾ ਵਾ ਕਿ ਮਾਤਾ ਰਾਣੀ ਜਿਹੜਾ ਵੀ ਇਸ ਚੈਨਲ ਨੂੰ ਦੇਖਦੇ ਆ, ਉਹਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ। ਇਸ ਚੈਨਲ ਦੇ ਵਿੱਚ ਬਣੇ ਰਹਿਣਾ। ਤੇ ਦੇਖੋ ਜੀ, ਝੰਡੇ ਲੋਕੀ ਲੈ ਕੇ ਆਉਂਦੇ ਪਏ ਆ, ਬੜੀਆਂ ਸੰਗਤਾਂ। ਹੁਣ ਅਸੀਂ ਜਿੱਥੇ ਹਨੂੰਮਾਨ ਮੰਦਿਰ ਆ, ਇੱਥੇ ਚੌਵੀ ਘੰਟੇ ਲੰਗਰ ਲੱਗਾ ਰਹਿੰਦਾ ਵਾ ਤੇ ਬਹੁਤ ਸੁਵਿਧਾ ਇੱਥੇ ਹੈਗੀ ਆ। ਇੱਥੇ ਦਵਾਈਆਂ ਦਾ ਲੰਗਰ ਵੀ ਲੱਗਾ ਹੋਇਆ ਵਾ ਤੇ ਦਸ ਦਸ ਪੰਦਰਾਂ ਪੰਦਰਾਂ ਮਿੰਟ ਬਾਅਦ ਲੰਗਰ ਦੀ ਆਈਟਮ ਇੱਥੇ ਬਦਲੀ ਜਾਂਦੀ ਆ। ਤੇ ਬਹੁਤ ਵਧੀਆ ਦੇਖੋ ਜੀ ਦਵਾਈਆਂ ਦਾ ਲੰਗਰ। ਤੇ ਆਹ ਦੇਖੋ ਜੀ ਹਨੂੰਮਾਨ ਜੀ ਦਾ ਭਵਨ ਕਿੰਨਾ ਸੋਹਣਾ ਏ। ਹੁਣ ਅਸੀਂ ਅੰਦਰ ਜਾ ਕੇ ਭਵਨ ਤੇ ਦਰਸ਼ਨ ਕਰਾਂਗੇ ਤੇ ਸੰਗਤਾਂ ਵੀ ਦਰਸ਼ਨ ਕਰਨ। ਕਿੰਨਾ ਸੋਹਣਾ ਮੰਦਰ ਸਜਾਇਆ ਹੋਇਆ ਏ। ਆਹ ਦੇਖੋ ਜੀ, ਹਨੂੰਮਾਨ ਜੀ ਦੇ ਦਰਸ਼ਨ ਕਰੋ ਤੇ ਇਹਨਾਂ ਦੀ ਬਰਕਤ ਪਾਓ ਇਸ ਚੈਨਲ ਦੇ ਮਾਧਿਅਮ ਨਾਲ। ਹੁਣ ਅਸੀਂ ਅੱਗੇ ਨੂੰ ਵੱਧ ਚੁੱਕੇ ਹਾਂ ਤੇ ਸਫ਼ਰ ਆਪਣਾ ਸ਼ੁਰੂ ਕਰ ਲਿਆ ਅੱਗੇ ਦਾ। ਤੇ ਬਸ ਥੋੜ੍ਹੇ ਹੀ ਚਿਰ ਤੱਕ ਅਸੀਂ ਮਾਤਾ ਚਿੰਤਪੁਰਨੀ ਜੀ ਦੇ ਭਵਨ ਲਾਗੇ ਪਹੁੰਚ ਜਾਂਗੇ ਤੇ ਤੁਹਾਨੂੰ ਉੱਥੇ ਦੀ ਅਪਡੇਟ ਦੇਵਾਂਗੇ ਤੇ ਕਿੰਨਾ ਕੁ ਰਸ਼ ਹੈਗਾ ਵਾ ਤੇ ਕੀ ਮਾਹੌਲ ਚਾਲ ਹੈਗਾ ਏ। ਤੇ ਇਸ ਚੈਨਲ ਦੇ ਵਿੱਚ ਬਣੇ ਰਹਿਣਾ। ਤੇ ਅਸੀਂ ਹੁਣ ਤੁਰਦੇ ਪਏ ਹਾਂ ਤੇ ਬਸ ਥੋੜ੍ਹੇ ਹੀ ਚਿਰ ਤੱਕ ਆਪਾਂ ਭਵਨ ਦੇ ਲਾਗੇ ਪਹੁੰਚ ਜਾਵਾਂਗੇ, ਬੱਸ ਸਟੈਂਡ। ਅਤੇ ਜ਼ਿਆਦਾਤਰ ਤਾਂ ਜਿਹੜੀਆਂ ਆਪਣੀਆਂ ਗੱਡੀਆਂ ਹੈਗੀਆਂ, ਆਟੋ, ਉਹ ਜਿੱਥੋਂ ਗੇਟ ਸ਼ੁਰੂ ਹੁੰਦਾ ਵਾ ਯਾਤਰਾ ਦਾ, ਉੱਥੋਂ ਹੀ ਉਤਾਰ ਦਿੰਦੀਆਂ ਏ। ਬਾਕੀ ਯਾਤਰਾ ਤੁਰ ਕੇ ਕਰਨੀ ਪੈਂਦੀ ਆ। ਅਤੇ ਬੱਸਾਂ ਜਿਹੜੀਆਂ ਹੈਗੀਆਂ ਵਾ, ਉਹ ਹਾਲੇ ਤੱਕ ਅੱਧੇ ਬੱਸ ਸਟੈਂਡ ਦੇ ਅੰਦਰ ਆਉਂਦੀਆਂ ਪਈਆਂ ਵਾ। ਕੀ ਸ਼ਾਇਦ ਕੱਲ੍ਹ ਨੂੰ ਬੱਸਾਂ ਵੀ ਜਿਹੜਾ ਬਾਈਪਾਸ ਹੈਗਾ ਵਾ ਬਾਹਰ, ਅਤੇ ਉੱਥੋਂ ਜਨਤਾ ਨੂੰ ਉਤਾਰਨਾ ਸ਼ੁਰੂ ਕਰ ਦੇਣ, ਸੰਗਤ ਨੂੰ। ਅਤੇ ਆਹ ਦੇਖੋ ਜੀ, ਲੰਗਰ ਲੱਗੇ ਹੋਏ ਆ। ਰਸ਼ ਥੋੜ੍ਹਾ ਹਾਲੇ ਰਸਤੇ ਦੇ ਵਿੱਚ ਹਿਸਾਬ ਦਾ ਹੈਗਾ ਵਾ। ਬਾਕੀ ਭਵਨ ਲਾਗੇ ਤਾਂ ਤੁਹਾਨੂੰ ਪਤਾ ਹੀ ਆ, ਬਾਰਾਂ ਮਹੀਨੇ ਹੀ ਰਸ਼ ਪੈਂਦਾ ਹੈ ਉੱਥੇ। ਦੁਨੀਆ ਬਾਰਾਂ ਮਹੀਨੇ ਹੀ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨ ਆਉਂਦੀਆਂ ਵਾ। ਅਤੇ ਆਹ ਦੇਖੋ ਜੀ, ਲੰਗਰ ਲੂੰਗਰ ਲੱਗਾ ਹੋਇਆ ਏ। ਲੰਗਰ ਦੇ ਵਿੱਚ ਦਾਲ ਫੁਲਕਾ, ਆਲੂ ਜੀਰੇ ਵਾਲੇ ਅਤੇ ਚਾਹ, ਪੋਪਲੇ, ਪੂੜੀਆਂ, ਛੋਲੇ, ਸਭ ਕੁਛ ਇੱਥੇ ਲੱਗਾ ਹੋਇਆ ਏ। ਜਗ੍ਹਾ ਜਗ੍ਹਾ 'ਤੇ ਲੰਗਰ ਲੱਗੇ ਹੋਏ ਆ। ਅਤੇ ਇੱਥੇ ਵੀ ਦਵਾਈ ਦੀ ਸੁਵਿਧਾ ਏ, ਇੱਥੇ ਵੀ ਲੰਗਰ ਲੱਗਾ ਹੋਇਆ ਦਵਾਈ ਦਾ। ਜੇ ਕਿਸੇ ਦੀ ਤਬੀਅਤ ਖਰਾਬ ਹੋ ਜਾਂਦੀ ਆ ਜਾਂ ਯਾਤਰਾ ਕਰਕੇ ਕੁਛ ਵੀ ਮੰਨ ਲਓ ਉਲਟੀਆਂ ਆਉਂਦੀਆਂ ਵਾ, ਕੁਛ ਵੀ ਹੁੰਦਾ ਵਾ, ਦਵਾਈ ਦਾ ਲੰਗਰ ਵੀ ਲੱਗਾ ਹੋਇਆ ਜਗ੍ਹਾ ਜਗ੍ਹਾ 'ਤੇ ਅਤੇ ਲੰਗਰ ਵੀ ਚੱਲਦੇ ਪਏ ਆ। ਅਤੇ ਬਹੁਤ ਹੀ ਜਿਹੜਾ ਵੀ ਇੱਥੇ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨ ਆਉਂਦਾ ਵਾ ਇੱਕ ਵਾਰੀ, ਉਹ ਫਿਰ ਬਾਰ ਬਾਰ ਆਉਂਦਾ ਵਾ, ਹਰ ਸਾਲ ਆਉਂਦਾ ਵਾ। ਇਹ ਇੰਨੀ ਹੀ ਮਾਤਾ ਚਿੰਤਪੁਰਨੀ ਦੀ ਕਿਰਪਾ ਹੁੰਦੀ ਆ ਹਰ ਇੱਕ 'ਤੇ, ਜਿਹੜਾ ਵੀ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨ ਆਉਂਦਾ ਵਾ ਅਤੇ ਮਾਤਾ ਜੀ ਦੀ ਅਸ਼ੀਸ਼ ਦਿੰਦੇ ਆ, ਬਰਕਤ ਦਿੰਦੇ ਆ ਅਤੇ ਲੋਕਾਂ ਦੇ ਕਾਰਜ ਸਿੱਧ ਕਰਦੇ ਆ। ਇਸੇ ਕਰਕੇ ਮਾਤਾ ਚਿੰਤਪੁਰਨੀ ਜੀ ਦੇ ਲੋਕ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੇ ਆ। ਅਤੇ ਦੇਖੋ ਜੀ, ਹੁਣ ਅਸੀਂ ਲੰਗਰ ਛਕ ਕੇ ਅਤੇ ਹੁਣ ਯਾਤਰਾ ਅੱਗੇ ਦੀ ਸ਼ੁਰੂ ਕਰਨ ਲੱਗੇ ਹਾਂ। ਅਤੇ ਬਸ ਥੋੜ੍ਹੇ ਚਿਰ ਤੱਕ ਆਪਾਂ ਹੁਣ ਚਿੰਤਪੁਰਨੀ ਜੀ ਦੇ ਭਵਨ ਦੇ ਲਾਗੇ ਬੱਸ ਸਟੈਂਡ ਪਹੁੰਚਣ ਵਾਲੇ ਹਾਂ। ਇੱਥੇ ਯਾਤਰਾ ਸ਼ੁਰੂ ਕਰਾਂਗੇ ਅਤੇ ਥੋੜ੍ਹੇ ਚਿਰ ਤੱਕ ਹੀ ਹੀ ਪਹੁੰਚ ਜਾਵਾਂਗੇ। ਦੇਖੋ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਮਾਤਾ ਚਿੰਤਪੁਰਨੀ ਦੇ ਭਵਨ ਲਾਗੇ ਬੱਸ ਸਟੈਂਡ ਦੇ ਬਾਹਰ। ਅਸੀਂ ਉੱਥੇ ਹੀ ਆਟੋ ਰੁਕ ਗਿਆ ਏ। ਹੁਣ ਅਸੀਂ ਪੈਦਲ ਯਾਤਰਾ ਸ਼ੁਰੂ ਕੀਤੀ ਆ ਅਤੇ ਹੁਣ ਅਸੀਂ ਬਸ ਜਾ ਕੇ ਧਰਮਸ਼ਾਲਾ ਦੇ ਵਿੱਚ ਰੂਮ ਪਤਾ ਕਰਾਂਗੇ ਅਤੇ ਹੋਟਲ 'ਚ ਵੀ ਪਤਾ ਕਰਾਂਗੇ। ਅਤੇ ਅਸੀਂ ਤੁਹਾਨੂੰ ਹੁਣ ਧਰਮਸ਼ਾਲਾ ਦੀ ਅਪਡੇਟ ਦੇਣ ਲੱਗੇ ਹਾਂ ਅਤੇ ਹੋਟਲਾਂ ਦੀ ਕੀ ਕੀ ਪ੍ਰਾਈਜ਼ 'ਤੇ ਕਮਰਾ ਮਿਲਦਾ ਵਾ ਅਤੇ ਠਹਿਰਨ ਨੂੰ ਜਗ੍ਹਾ।
ਹੁਣ ਅੱਗੇ ਜਾ ਕੇ ਅਸੀਂ ਦੇਖਾਂਗੇ ਕੀ ਮਾਹੌਲ ਚਾਲ ਹੈਗਾ ਏ ਅਤੇ ਕਿਸ ਤਰ੍ਹਾਂ ਕਮਰਿਆਂ ਦਾ ਹਿਸਾਬ ਕਿਤਾਬ, ਕੀ ਮਾਹੌਲ ਚਾਲ ਕਿਸ ਤਰ੍ਹਾਂ ਅਤੇ ਧਰਮਸ਼ਾਲਾ 'ਚ ਕਿਸ ਤਰ੍ਹਾਂ ਕਮਰੇ ਮਿਲਦੇ ਆ। ਅਤੇ ਜਿੱਥੇ ਵੀ ਕਮਰਾ ਲੈਣਾ ਵਾ, ਆਧਾਰ ਕਾਰਡ 'ਤੇ ਤੁਹਾਨੂੰ ਆਪਣਾ ਲਿਆਉਣਾ ਹੀ ਪੈਣਾ ਵਾ। ਅਤੇ ਬਸ ਅਸੀਂ ਅੱਗੇ ਨੂੰ ਜਾਂਦੇ ਪਏ ਹਾਂ। ਦੇਖੋ ਜੀ, ਬਹੁਤ ਹੀ ਬਾਜ਼ਾਰ ਸਜੇ ਰਹਿੰਦੇ ਇੱਥੇ ਰਾਤ ਦਿਨ ਹੀ, ਅਤੇ ਯਾਤਰਾ ਰਾਤ ਨੂੰ ਵੀ ਦਿਨ ਨੂੰ ਵੀ ਚੱਲਦੀ ਰਹਿੰਦੀ ਆ, ਕਿਉਂਕਿ ਇੱਥੇ ਦੁਨੀਆ ਰਾਤ ਨੂੰ ਕੋਈ ਬਾਰਾਂ ਵਜੇ ਆਉਂਦੀ ਆ, ਕੋਈ ਇੱਕ ਵਜੇ ਆਉਂਦੀ ਆ, ਕੋਈ ਰਾਤ ਨੂੰ ਯਾਤਰਾ ਕਰਦਾ ਸਵੇਰੇ ਤੜਕੇ ਪਹੁੰਚਦਾ ਵਾ, ਕੋਈ ਰਾਤ ਨੂੰ ਪਹੁੰਚਦਾ ਵਾ, ਕੋਈ ਦੁਪਹਿਰ ਨੂੰ ਪਹੁੰਚਦਾ ਵਾ। ਦੇਖੋ ਜੀ, ਇੱਥੇ ਪੋਪਕੋਰਨ ਦਾ ਲੰਗਰ ਲੱਗਾ ਹੋਇਆ ਏ ਅਤੇ ਅਸੀਂ ਬਸ ਥੋੜ੍ਹੇ ਹੀ ਚਿਰ ਤੱਕ ਧਰਮਸ਼ਾਲਾ ਪਹੁੰਚ ਜਾਣਾ ਵਾ। ਉੱਥੇ ਜਾ ਕੇ ਦੇਖਾਂਗੇ ਕਿ ਕਮਰੇ ਦਾ ਮਾਹੌਲ ਚਾਲ ਕੀ ਆ, ਮਿਲਦਾ ਕਿ ਨਹੀਂ ਮਿਲਦਾ। ਅਤੇ ਫਿਰ ਅਸੀਂ ਕਮਰਾ ਲੈ ਕੇ ਅਤੇ ਫਰੈਸ਼ ਫਰੁਸ਼ ਹੋਵਾਂਗੇ ਫਰੈਸ਼ ਫਰੁਸ਼ ਹੋਵਾਂਗੇ। ਸਵੇਰ ਦੇ ਤੁਰੇ ਪਏ ਹਾਂ, ਹੁਣ ਕਮਰਾ ਲੈ ਕੇ ਥੋੜ੍ਹਾ ਆਰਾਮ ਕਰਾਂਗੇ, ਨਹਾਵਾਂ ਧੋਵਾਂਗੇ, ਫਰੈਸ਼ ਹੋਵਾਂਗੇ, ਫਿਰ ਦੇਖਾਂਗੇ ਅੱਗੇ ਦਾ ਮਾਹੌਲ ਚਾਲ ਕੀ ਆ, ਕਿ ਦਰਸ਼ਨ ਕਦੋਂ ਕਰਨੇ ਆ। ਅੱਗੇ ਜਾ ਕੇ ਤੁਹਾਨੂੰ ਦੱਸਾਂਗੇ ਆਪਾਂ ਕਿ ਟਾਈਮ ਹਾਲੇ ਬਹੁਤ ਹੋ ਚੁੱਕਾ ਏ। ਇਸ ਟਾਈਮ ਸਾਢੇ ਕੁ ਸੱਤ ਦਾ ਟਾਈਮ ਆ, ਸਾਢੇ ਸੱਤ ਅੱਠ ਦਾ ਟਾਈਮ ਹੈਗਾ ਵਾ। ਅਤੇ ਕਮਰਾ ਦੇਖਦੇ ਹਾਂ ਸਾਨੂੰ ਕਦੋਂ ਮਿਲਦਾ ਏ ਅਤੇ ਕੀ ਮਾਹੌਲ ਚਾਲ ਹੈਗਾ ਏ। ਰਸ਼ ਤਾਂ ਇੱਥੇ ਹੈਗਾ ਵਾ, ਪਰ ਹਾਲੇ ਥੋੜ੍ਹਾ ਹਿਸਾਬ ਦਾ ਰਸ਼ ਹੈਗਾ ਵਾ। ਭਵਨ ਦੇ ਲਾਗੇ ਤੇ ਰਸ਼ ਹੁੰਦਾ ਹੀ ਹੁੰਦਾ ਏ। ਅਤੇ ਬਾਕੀ ਤੁਸੀਂ ਇਸ ਵੀਡੀਓ ਦੇ ਹਿਸਾਬ ਨਾਲ ਦੇਖ ਲਓ, ਹਾਲੇ ਤਾਂ ਇੰਨਾ ਕੁ ਰਸ਼ ਹੈਗਾ ਵਾ, ਭਵਨ ਦੇ ਲਾਗੇ ਰਸ਼ ਹੋਏਗਾ, ਕੱਲ੍ਹ ਤੋਂ ਹੋਰ ਰਸ਼ ਵੱਧ ਜਾਏਗਾ, ਕਿਉਂਕਿ ਹੁਣ ਹੁਣ ਰਾਤ ਪੈ ਚੁੱਕੀ ਆ, ਟਾਈਮ ਬਹੁਤ ਹੋ ਚੁੱਕਾ ਏ। ਅਤੇ ਸਾਨੂੰ ਚਲੋ ਕਮਰਾ ਤਾਂ ਮਿਲ ਚੁੱਕਾ ਏ, ਪਰ ਬਹੁਤ ਮੁਸ਼ਕਿਲ ਆ। ਧਰਮਸ਼ਾਲਾ ਦੇ ਵਿੱਚ ਵੀ ਬੁਕਿੰਗ ਪੂਰੀ ਹੋ ਚੁੱਕੀ ਆ, ਜਗ੍ਹਾ ਕਿਤੇ ਹੈ ਨਹੀਂ ਆ। ਹੋਟਲ 'ਚ ਨੋਟ ਏ ਸੀ ਤੋਂ ਬਗੈਰ ਜਿਹੜਾ ਵੀ ਰੂਮ ਮਿਲਦਾ ਪੱਚੀ ਸੌ ਦਾ ਮਿਲਦਾ ਪਿਆ, ਦੋ ਹਜ਼ਾਰ ਪੱਚੀ ਸੌ ਦਾ, ਅਤੇ ਏ ਸੀ ਵਾਲਾ ਤਿੰਨ ਹਜ਼ਾਰ ਪੈਂਤੀ ਸੌ ਦਾ ਮਿਲਦਾ ਪਿਆ ਵਾ। ਅਤੇ ਅੱਜ ਤਾਂ ਜਿਹੜਾ ਏ ਸੀ ਏ ਸੀ ਤੋਂ ਬਗੈਰ ਰੂਮ ਆ, ਕੱਲ੍ਹ ਕਹਿੰਦੇ ਪਏ ਆ ਤਿੰਨ ਤੋਂ ਸਾਢੇ ਤਿੰਨ ਹਜ਼ਾਰ ਦਾ ਹੋ ਜਾਏਗਾ, ਅਤੇ ਏ ਸੀ ਵਾਲਾ ਰੂਮ ਚਾਰ ਹਜ਼ਾਰ ਦਾ ਕੱਲ੍ਹ ਤੋਂ ਹੋ ਜਾਏਗਾ। ਅਤੇ ਧਰਮਸ਼ਾਲਾ 'ਚ ਵੀ ਬਹੁਤ ਮੁਸ਼ਕਿਲ ਆ, ਧਰਮਸ਼ਾਲਾ ਸਾਰੀਆਂ ਕਮਰੇ ਕੋਈ ਹੈ ਨਹੀਂ ਆ, ਸਾਰੇ ਬੁਕਿੰਗ ਹੋਈ ਹੋਈ ਆ। ਅਤੇ ਬਾਕੀ ਜਿਹੜੀ ਵੀ ਸੰਗਤ ਆਉਂਦੀ ਆ, ਟਾਈਮ ਨਾਲ ਆਪਣਾ ਆ ਕੇ ਜਿਹੜੇ ਵੀ ਰੂਮ ਖਾਲੀ ਹੁੰਦੇ ਆ, ਉਹ ਟਾਈਮ ਨਾਲ ਆਪਣਾ ਧਰਮਸ਼ਾਲਾ ਦੇ ਵਿੱਚ ਲੈਣੇ, ਧਰਮਸ਼ਾਲਾ ਦੇ ਹੋਟਲ 'ਚ ਲੈਣੇ ਆ। ਅਤੇ ਰਸ਼ ਬਹੁਤ ਹੀ ਵਧੀ ਜਾਂਦਾ ਪਿਆ ਵਾ ਅਤੇ ਕਮਰਿਆਂ ਦੇ ਵੀ ਥੋੜ੍ਹੇ ਮੁਸ਼ਕਿਲ ਹੁੰਦੀ ਪਈ ਆ। ਚਲੋ ਕੋਈ ਸੰਗਤ ਤੇ ਵੈਸੇ ਜਿਹੜੇ ਤੇ ਜੈਂਟਸ ਆ ਉਹ ਤਾਂ ਜਿੱਥੇ ਮਰਜ਼ੀ ਪੈ ਸਕਦੇ, ਜਿਹੜੇ ਫੈਮਿਲੀ ਵਾਲੇ ਆ ਉਹ ਆਪਣਾ ਜਲਦੀ ਪਹੁੰਚ ਕੇ ਆਪਣਾ ਕਮਰਿਆਂ ਦਾ ਅਰੇਂਜਮੈਂਟ ਕਰਨ, ਕਿਉਂਕਿ ਲੇਟ ਹੋ ਜਾਣ ਅਤੇ ਬਾਅਦ ਦੇ ਵਿੱਚ ਕਮਰਿਆਂ ਦੀ ਥੋੜ੍ਹੀ ਮੁਸ਼ਕਿਲ ਹੋ ਜਾਂਦੀ ਰੂਮ ਦੀ। ਅਤੇ ਹੁਣ ਅਸੀਂ ਆਰਾਮ ਕਰਾਂਗੇ, ਮਾਤਾ ਜੀ ਦੇ ਦਰਸ਼ਨ ਭਵਨ ਦੇ ਉੱਤੇ ਕੱਲ੍ਹ ਜਾਵਾਂਗੇ। ਅਤੇ ਤੁਸੀਂ ਇਸ ਚੈਨਲ ਦੇ ਨਾਲ ਬਣੇ ਰਹਿਣਾ ਅਤੇ ਅੱਗੇ ਦੀ ਅਪਡੇਟ ਦੱਸਾਂਗੇ ਤੁਹਾਨੂੰ। ਹੁਣ ਆਪਾਂ ਇਹ ਬਲੌਗ ਦੀ ਸਮਾਪਤੀ ਕਰਨ ਲੱਗੇ ਹਾਂ ਅਤੇ ਕੱਲ੍ਹ ਹੁਣ ਤੁਹਾਨੂੰ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਾਵਾਂਗੇ ਸੁਬਾਹ। ਅਤੇ ਜੈਕਾਰਾ ਮਾਤਾ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅਤੇ ਸੰਗਤਾਂ ਇਸ ਚੈਨਲ ਦੇ ਵਿੱਚ ਬਣੇ ਰਹਿਣਾ ਅਤੇ ਕੱਲ੍ਹ ਤੁਹਾਨੂੰ ਹੁਣ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਾਂਗੇ। ਅਤੇ ਕਮੈਂਟ ਬਾਕਸ 'ਚ ਤੁਸੀਂ ਜੈ ਮਾਤਾ ਦੀ ਲਿਖ ਕੇ ਭੇਜਣਾ ਕਿ ਇਹ ਤੁਹਾਨੂੰ ਬਲੌਗ ਕਿਸ ਤਰ੍ਹਾਂ ਦਾ ਲੱਗਾ। ਅਤੇ ਸਾਰੇ ਜਣੇ ਮਾਤਾ ਦੀ ਦੇ ਗੁਣਗਾਨ ਕਰਿਓ, ਇਸ ਚੈਨਲ ਦੇ ਮਾਧਿਅਮ ਨਾਲ ਦਰਸ਼ਨ ਕਰਿਓ। ਜਿਹੜਾ ਆਉਂਦਾ ਵਾ ਉਹ ਵੀ ਕਰੇ, ਜਿਹੜਾ ਨਹੀਂ ਆਉਂਦਾ ਉਹ ਵੀ ਕੱਲ੍ਹ ਮਾਤਾ ਚਿੰਤਪੁਰਨੀ ਦੇ ਦਰਸ਼ਨ ਕਰਨ ਇਸ ਬਲੌਗ ਦੇ ਵਿੱਚ ਬਣੇ ਰਹਿਣਾ।